ਤੇ ਜੀ welcome to Mandeep family vilog. ਸ਼ੁਰੂ ਕਰਦੇ ਆ ਜੀ ਅੱਜ ਦਾ ਨਿਊ ਵਲੌਗ। ਤੇ ਜੀ ਬੈਠੇ ਆ, ਬਾਹਰ ਧੁੱਪ ਲੱਗੀ, ਨਹੀਂ, ਠੰਡਾ ਮੌਸਮ ਥੋੜਾ ਥੋੜਾ ਲੱਗਣ ਡਿਆ। ਆਏ ਜੇ ਇੱਧਰ ਨੀ ਮੀਂਹ ਪਿਆ ਹੈਗਾ। ਆਲੂ ਉਬਾਲ ਕੇ ਰੱਖੇ ਆ ਕਿਉਂਕਿ ਸ਼ੌਰਿਆ ਨੇ ਆਉਣਾ। ਰਾਤੀ ਮੈਂ ਦੱਸਿਆ ਸੀ ਵੀ ਗਏ ਸੀ ਅੰਕਲ ਹੁਣੀ ਉੱਥੇ ਗਏ ਸੀ, ਕੀ ਇਹਦਾ ਨਾਮ, ਹਿਮਾਚਲ ਗਏ ਸੀ ਤੇ ਮਾਸੀ ਨਹੀਂ ਸੀ ਆਏ ਹੈਗੇ। ਉੱਥੇ ਰਹਿ ਪਏ ਤੇ ਦੀਦੀ ਗਏ ਆ, ਉੱਥੇ ਡਿਊਟੀ ਤੇ ਗਏ ਆ ਤੇ ਭਾਜੀ ਵੀ ਡਿਊਟੀ ਤੇ ਗਏ ਆ, ਜੀਜਾ ਜੀ ਵੀ ਡਿਊਟੀ ਤੇ ਗਏ ਆ। ਅਸੀਂ ਦੋਵੇਂ ਘਰੇ ਆ ਹਨਾ, ਤੇ ਮਾਸੀ ਆਏ ਨਹੀਂ ਹੈਗੇ ਤੇ ਅੱਜ ਸ਼ੌਰਿਆਂ ਨੂੰ ਲਿਆਉਣ ਦੀ ਡਿਊਟੀ ਸਾਡੀ ਹੈ ਨਾ, ਨਹੀਂ ਤਾਂ ਇੱਦਾਂ ਘਰੇ ਹੋਣ ਤੇ ਉਹ ਲੈ ਆਉਂਦੇ ਹੁੰਦੇ ਆ ਦੁਪਹਿਰੇ। ਅੱਜ ਮੈਂ ਤੇ ਸਿਮੀ ਭੈਣ ਲੈਣ ਜਾਵਾਂਗੇ ਤੇ ਉਹਦੇ ਵਾਸਤੇ ਨਾਲੇ ਆਲੂ ਵੀ ਉਬਾਲ ਕੇ ਰੱਖ ਲਏ ਆ। ਆਉਂਦਿਆਂ ਪਹਿਲਾਂ ਉਹਨਾਂ ਨੇ ਪਰੌਂਠੇ ਮੰਗਣੇ ਹੁੰਦੇ ਆ, ਫਿਰ ਉਹਨੂੰ ਪਰੌਂਠੇ ਬਣਾ ਕੇ ਦੇਵਾਂਗੇ। ਟਾਈਮ ਵੀ ਹੋਣ ਵਾਲਾ ਹੀ ਮੈਨੂੰ ਲੱਗਦਾ, ਹਾਂ ਸਿਮੀ ਭੈਣ, ਉਹਦਾ 20 ਤੇ ਛੁੱਟੀ ਹੋਣੀ।
ਛੁੱਟੀ ਨਹੀਂ ਹੋਣੀ, ਬੱਸ ਆਣੀ ਹੈ।
ਅੱਛਾ।
ਵੈਨ।
ਠੀਕ।
ਪੀਲੀ ਬੱਸ।
ਉਹਦੀ ਵੈਨ ਦਾ ਟਾਈਮ 2 ਵਜੇ ਤੇ ਪਹੁੰਚ ਜਾ, 2 ਵੱਜ ਕੇ 20 ਮਿੰਟ ਤੇ ਪਹੁੰਚ ਜਾਣੀ ਹੈ। ਫਿਰ ਉਹਨੂੰ ਲੈ ਕੇ ਆਵਾਂਗੇ।
ਫਿਰ ਉਹ ਜਦੋਂ ਬੱਚਿਆਂ ਨੂੰ ਛੱਡਦੇ, ਫਿਰ ਇੱਥੇ ਲੱਗਦੀ ਨਾ, ਸਾਡੀ ਬੈਕ ਸਾਈਡ ਆ। ਉਹ ਬੱਸਾਂ ਲੱਗਦੀਆਂ, ਪੀਲੀਆਂ ਬੱਸਾਂ ਹੁੰਦੀਆਂ ਨੀ ਸਕੂਲ ਵਾਲੀਆਂ। ਉੱਥੇ ਰਾਤ ਨੂੰ ਜਾਂਦੇ ਨੀ ਸੈਰ ਕਰਨ, ਉੱਥੇ ਲੱਗੀਆਂ ਹੁੰਦੀਆਂ ਸਾਰੀਆਂ। ਤੇ ਫਿਰ ਐਂਡ ਤੇ ਸ਼ੌਰਿਆ ਆਉਂਦਾ। ਇੱਕ ਹੋਰ ਹੈ, ਸਹੁਰੇ ਦੀ ਫਰੈਂਡ ਹੈ ਨੀਲਵੀ, ਉਹਨੂੰ ਉਤਾਰਦਾ, ਇੱਕ ਸਹੁਰੇ ਨੂੰ ਉਤਾਰਦਾ, ਫਿਰ ਇੱਥੇ ਬੱਸ ਨਾਲ ਹੀ ਪਿੱਛੇ ਲੱਗ ਜਾਣੀ।
ਠੀਕ। ਸ਼ੌਰਿਆ ਕੱਢ ਦਿੱਤਾ ਸੀ ਜੀ, ਸ਼ੌਰਿਆ ਨੂੰ ਲੈਣ ਚੱਲੇ ਅਸੀਂ, ਉਹਦਾ ਟਾਈਮ ਹੋ ਗਿਆ। ਚਲੋ, ਰੂਹੀ ਵੀ ਆ ਗਈ, ਰੂਹੀ ਵੀ ਵੇਖਣ ਡਈ, ਰੂਹੀ ਆ ਗਈ। ਚਲੋ ਚਲੋ। ਇਹ ਜੀ ਮੇਨ ਰੋਡ ਇਹਨਾਂ ਨੂੰ ਲਾਗੇ ਪੈਂਦਾ ਹੈ ਨਾ ਸਿਮੀ ਭੈਣ, ਹੈ ਨਾ?
ਉਹ ਆ ਗਈ ਘਰ ਵਾਲੀ।
ਸ਼ੌਰਿਆ ਦੀ ਬੱਸ ਆ ਗਈ ਹੈ ਜੀ, ਇਹੀ ਲੱਗਦੀ ਮੈਨੂੰ। ਉਹ ਖੜਾ ਵਿੱਚ। ਸਿਮੀ ਭੈਣ ਲੈਣ ਜਾਣਗੇ ਹੁਣ। ਚਾਚੀ, मैंने तो ਦੇਖ ਲਿਆ। ਕਿੰਨਾ ਖੁਸ਼ ਹੁੰਦਾ ਨੇ, ਚਾਚੀ ਇੱਧਰਲੀ ਸਾਈਡ ਤੇ ਚੱਲ ਗਈ। ਉਹ ਭੱਜ ਵੀ ਗਿਆ। ਚਲੋ ਜੀ, ਲੈ ਆਏ ਸ਼ੌਰਿਆ ਨੂੰ।
ਪਾਣੀ ਦਾ?
हाँ, बस।
ਪਾਣੀ ਨਹੀਂ ਪੀਣਾ?
पेट भरा हुआ है।
ਅਸੀਂ ਜੀ ਸ਼ੌਰਿਆ ਨੂੰ ਲੈ ਆਏ ਤਾਂ ਇੰਨੀ ਧੁੱਪ ਆ ਨਾ ਬਾਹਰ, ਹੈ ਨਾ ਸ਼ੌਰਿਆ? ਧੁੱਪ ਹੀ ਨਾ, ਮਸਤੀ ਮਾਰੀ। ਸ਼ੌਰਿਆ ਕਿੱਦਾਂ ਭੱਜਾ।
ਹਾਂ, ਉਹ ਵੀ ਮੇਰਾ ਵਲੌਗ ਬਣਾਉਂਦਾ ਸ਼ੌਰਿਆ।
ਭੱਜਾ ਆਇਆ, ਸਾਨੂੰ ਵੀ ਨਹੀਂ ਵੇਖਿਆ ਹੈਗਾ। ਅਸੀਂ ਵੇਂਹਦੀਆਂ ਰਹਿ ਗਏ, ਸ਼ੌਰੇ ਕਿੱਥੇ ਆ? ਉਹਨਾਂ ਇੱਧਰਲੀ ਸਾਈਡ ਤੇ ਤਾਰ ਦਿੱਤਾ ਇਹਨੇ, ਸਿੰਮੀ ਭੈਣ ਪਰਲੀ ਸਾਈਡ ਤੇ ਚੱਲ ਗਏ, ਹਨਾ?
ਚੱਲ ਆ ਕੱਪੜੇ।
ਰਲ ਕੇ ਵਲੌਗ ਬਣਾਉਣਾ ਹੈ, ਹਨਾ, ਸ਼ੌਰਿਆ ਨੇ ਮੇਰੇ ਨਾਲ।
कब?
अब बन रहा है।
तुम्हारे पढ़ने बैठते मैं कुछ नहीं बनाता।
अभी पढ़ाई करनी है।
अभी पेपर है कल इंग्लिश का।
ਫੋਨ ਵੇਖਣਾ ਨਾ ਲੋ। ਟੇਪ ਆ, ਟੇਪ।
टेप नहीं, मैंने बनाया हुआ लगता है।
ਏਦਾਂ ਚੀਜ਼ਾਂ ਨੂੰ ਆ ਤਲੋ ਅੰਗ ਨਿੱਕੇ ਨਿੱਕੀਆਂ ਚੀਜ਼ਾਂ ਬਣਾਉਂਦਾ ਰਹਿੰਦਾ। ਚੱਲ ਪਰੌਂਠੀ ਬਣਾ। ਉਹ ਕਰ ਲੂੰ ਨਾ, ਆਲੂ ਛਿੱਲਣਾ। ਅੱਛਾ, ਠੀਕ ਹੈ। ਦਹੀਂ ਅੱਜ ਸਿੰਮੀ ਭੈਣ ਬਣਾਉਣ ਲੱਗੇ ਆ ਸ਼ੌਰੇ ਲਈ ਪਰਾਂਠਾ। ਇੱਕ ਤਾਂ ਖੋਲਣਾ ਮੈਂ। ਨਮਕ ਵਾਲਾ ਸ਼ੌਰੇ ਨੇ ਖਾਣਾ ਹੈ। ਇਹਦੀ ਪਲੇਟ ਲਾਵਾਂ? ਥਾਲੀ ਕੇ ਪਲੇਟ?
ਹਾਂ।
ਥਾਲੀ ਕੇ ਪਲੇਟ ਲਾ ਦਾਂ?
ਥਾਲੀ ਲਾ, ਬਸ ਉਹ ਵੀ ਆ ਜਾਊਗੀ, ਉਹ ਵੀ ਆ ਜਾਊਗੀ।
ਬੜਾ ਸੋਹਣਾ ਲੱਥਾ ਪਰੌਂਠਾ ਤੇ। ਮੇਰਾ ਖਰਾਬ ਹੋ ਜਾਂਦਾ। ਪਾਣੀ ਲਵਾਂ? ਪਾਣੀ ਠੰਡਾ ਪੀਣਾ।
ਹਾਂ, ਠੰਡਾ ਪੀਣੇ ਨਾ, ਗਰਮ ਨਹੀਂ ਪੀਣਾ। ਲੈ ਲੈ। ਗਰਮ ਹੈ।
ਗਿਲਾਸ ਲੈ ਕੇ ਆਵਾਂ।
ਅੰਡੇ ਵਰਗੀ ਖੁਸ਼ਬੂ ਆਉਂਦੀ ਹੈ।
ਅੰਡੇ ਵਰਗੀ। ਲੈ ਲਓ ਪਾਣੀ। ਨਾਲ ਨਾਲ ਵੇਖ ਜਾਵਾਂ ਫੋਨ ਵੀ। ਦਹੀਂ ਦੀ ਲੱਸੀ ਬਣਾ ਲਾਂਗੇ, ਹੈਂ? ਇਹ ਹੈਗਾ ਆਲੂ ਇੱਕ ਮੇਰੇ ਲਈ ਬਣਾ ਲੈ ਚ ਕਾਕੇ ਦਾ ਪੂਰਾ। ਆਟਾ ਹੀ ਨਹੀਂ।
ਆਟਾ ਹੀ ਨਹੀਂ ਹੈ, ਲਿਆ ਮੈਂ ਬਣਾ ਦਿੰਦੀ।
ਨਹੀਂ, ਨਹੀਂ, ਰਹਿਣ ਦੇ। ਨਹੀਂ, ਉਹ ਰਹਿਣ ਦੇ, ਬਾਅਦ ਵਿੱਚ ਮੈਂ ਬਣਾ ਲਾਂਗੀ, ਰਹਿਣ ਦੇ।
ਲੈ ਮੈਂ ਆਟਾ ਪਾ ਓਹੋ, 2 ਮਿੰਟ ਰੁਕ ਜਾ।
ਰਹਿਣ ਦੇ, ਰਹਿਣ ਦੇ। ਰਹਿਣ ਦੇ, ਰਹਿਣ ਦੇ।
ਕੋਈ ਗੱਲ ਨਹੀਂ।
ਵਿੱਚ ਹੀ ਆਟਾ ਪਾ ਕੇ ਗੁੰਨ ਦੇਣਾ।
ਛੋਟਾ ਜਿਹਾ ਬਣ ਜਾਣਾ ਤੇਰਾ।
ਨਹੀਂ, ਸ਼ੌਰੇ ਨੂੰ ਹੋਰ ਲੈਣਾ, ਹਨਾ?
ਹਾਂ, ਇੱਕ ਮਿੰਟ। ਦਿਲ ਕਰਦਾ ਤਾਂ ਖਾਓ, ਇੱਥੇ ਕਿਹੜਾ ਮੌਕਾ ਖਾਂਦਾ। ਬਣਾਉਣਾ ਹੀ ਹੈ ਬਸ। ਛੋਟਾ ਜਿਹਾ ਬਣਾ ਲੈਂਦੀ ਹਾਂ ਤੈਨੂੰ। ਮਰਚ ਵੀ ਕੱਢੀ।
ਪਰਤਾ ਦਿਆ ਮੈਂਨੇ। ਬੜਾ ਘੈਂਟ ਬਣਿਆ ਨਾ। ਇਹ ਕੀ ਸ਼ੌਰੇ ਇਹਦੇ ਵਿੱਚ?
खट्टा जूस।
ਹੈਂ?
खट्टा जूस।
ਖੱਟਾ ਜੂਸ। ਤੇ ਇਹ ਸਾਰਾ ਮੇਰੇ ਤੇ ਪਈ ਜਾਣ। ਆ ਬਾਰਿਸ਼ ਹੁੰਦੀ ਪਈ ਆ।
बहुत प्रेशर जीभ से ऊपर जा रहा है।
ਨਾਰੀਅਲ ਪਾਣੀ ਪੀਣਾ ਹੈ?
कहाँ?
ਉਹ ਅੰਦਰ।
ਦੇਖਿਆ ਨਹੀਂ ਤੂੰ ਕੱਪੜੇ ਪਾਉਂਦੇ। ਹੈ ਨੀਚੇ?
ਕੀ ਭਲਾ? ਕੀ ਭਲਾ?
वो बोरे में नीचे गिरे हुए हैं।
हाँ, तो पीने हैं?
बाद में।
ਕੀ ਟਿਮਾ ਮੈਨ?
ਨਾਰੀਅਲ ਪਾਣੀ ਮੈਂ ਪੀ ਲਿਆ।
ਇਹ ਕਿੰਨੇ ਦਾ ਹੈ? ਕਿਤਨੇ ਕਾ?
10 के दो।
ਸਾਡੇ ਮੂੰਹ ਪੰਜਾਬੀ ਜੱਚਦੀ। ਅੱਛਾ, 10 ਦਾ ਇੱਕ।
ਬੜਾ ਕੁਛ ਖਾਂਦਾ ਰਹਿੰਦਾ ਲਟਰ ਪਟਰ।
ਇੱਕ ਹੋਰ ਹੈਗਾ ਆ।
ਭਾਈ ਹੋਰ।
ਇਹ ਕਿਹੜਾ ਹੈ?
ये भी खट्टा है, ये भी खट्टा है।
ਨਹੀਂ, ਖੱਟਾ ਨਹੀਂ ਆ।
फ्लेवर, कलर चेंज है।
ਇਹ ਲੀਚੀ ਵਾਲਾ ਨਹੀਂ ਲੱਗਦਾ ਪਿਆ, ਲੀਚੀ ਵਾਲਾ, ਹੈ ਨਾ?
ਇਹਨੂੰ ਪਤਾ ਹੋਏ।
खा के देख लो आपको कैसा फ्लेवर है।
ਤੇ ਬਾਅਦ ਚ ਮੂੰਹ ਤੇ ਪ੍ਰੈਸ਼ਰ ਮਾਰਨ ਵਾਲਾ।
ਕਿ ਪਿਆ ਹੀ ਨਹੀਂ।
अब मुंह में गिरा।
ਨਹੀਂ ਨਾ।
ਕੂਲ ਕਰਨਾ ਸੈਨੀਟਾਈਜ਼ਰ ਪਾ ਕੇ ਇਹਦੇ 'ਚ। ਇੱਦਾਂ ਸਪਰੇ ਨਾਲ ਇੱਦਾਂ ਪਾ ਲੈਣਾ।
पता है, थोड़ा थोड़ा सैनिटाइजर निकलता रहेगा स्प्रे के साथ साथ।
ਹਾਂ।
ਮੈਂ ਤੇ ਸ਼ੌਰਯ ਫੋਟੋ ਖਿੱਚਦੇ ਪਏ ਸੀ, ਹੈ ਨਾ ਸ਼ੌਰਯ? ਫੋਟੋ ਖਿੱਚਣੀ ਹੈ।
ठीक, ठीक।
ਸਾਹਮਣੇ ਤੇ ਜੇ ਦਾਦੀਆਂ ਦੇ ਦੇ, ਹੈ ਨਾ?
ਉਹ ਰੱਖ ਲੈ।
ਓਏ।
हाँ, ठीक है।
ਹਾਂ, ਕਾਗਜ਼ ਕੂਗਜ਼ ਉੱਪਰ ਰੱਖੀ ਲੈਣੇ, ਝਾਜਾ ਝੂਜਾ ਬਣਾਣੇ ਵਾਲੇ ਚਾਚੀ ਅੱਗੇ ਰਾਤੀ ਰੱਖੀ ਲੈਣੇ, ਫਿਰ ਬਣਾਉਂਦਾ ਰਿਹਾ ਕਰੇ ਕਨੇ। ਚਾਚੀ ਸਹੀ ਵੀ ਜਾ ਤਾਂ ਤੂੰ ਆਪਣਾ ਖੇਡਦਾ ਰਿਹਾ ਕਰ ਚਾਚੀ।
ਜਦ ਤੱਕ ਦਾਦੀ ਨੇ ਨਹੀਂ ਆਉਣਾ, ਤੂੰ ਉੱਪਰ ਹੀ ਆਣਾ ਰੋਜ਼।
ठीक है।
ਹਾਂ, ਕਦੇ ਪੜ੍ਹੀ ਲੈ ਆ, ਪੇਪਰ ਦੇਣੇ ਵਾਲਾ।
हाँ।
ਹਾਂ।
मम्मा ने कराना, मेरे को कुछ पता नहीं पेपर में क्या मम्मा कराएंगे। मुझे तो कुछ पता नहीं, मम्मा ने कराना जो कराना।
ਆਪੇ ਕਰਵਾਈ ਦੇਣਾ ਮੰਮੀਆਂ ਤੇਰੀ, ਆਪੇ ਕਰਵਾਣਾ ਤੇਰਾ ਕੰਮ, ਅਸੀਂ ਜੋ ਕਿ ਆਏ ਹੈ। ਪਰ ਪੜ੍ਹੀ ਲੈ ਆ, ਮਾਰ ਦੇ ਹਮ ਖਾਂਦਾ। ਹਾਂ, ਠੀਕ ਹੈ, ਖੇਲ ਲਾ ਕਰ। ਠੀਕ ਹੈ।
ਗੱਲ ਤੇ ਕਰ, ਮੋਟੂ।
ਬੋਲਣਾ ਤਾਂ ਨਹੀਂ।
ਮੂੰਹ ਚ ਪਾਇਆ ਜੂਸ?
ਹੈਂ?
ਜੂਸ ਪਾਇਆ ਮੂੰਹ ਚ, ਤਾਂ ਨਹੀਂ ਬੋਲਦਾ।
ਅੱਛਾ, ਚੱਲ ਠੀਕ ਹੈ, ਪਾਣੀ ਦੇ ਦੇ ਕੁੱਤੇ ਮੇਰੇ ਵਾਲਾ।
ਹਾਂ, ਠੀਕ ਹੈ ਮੰਮੀ, ਦਿੱਤੇ ਪਾਣੀ ਰਾਤੀ, ਹੁਣ ਸ਼ਾਮਾਂ ਨੂੰ ਦਿਆਂਗੀ ਇੱਕ ਵਾਰ ਫਿਰ।
मैं तो कोई चक्कर नहीं मारा जो होता।
ਮੇਰੇ ਆਈ ਤੇ ਘੱਟ ਆਉਂਦਾ ਰਿਹਾ।
ये असली जगह पानी छोड़ने की।
ਚਲੋ ਜੀ, ਹੋਲੀ ਸ਼ੁਰੂ ਹੈ।
बस कलर नहीं है मेरे पास। कलर नीचे पड़े थे, वो बहुत ज़्यादा गिल्ला करेगा।
ਲਾਗੇ ਕਿੱਥੇ ਆਉਂਦਾ ਹੈ, ਦੂਰ ਨਹੀਂ ਹੁੰਦਾ।
ਪੋਚਾ ਲਵਾਉਂਗੀ ਮੈਂ ਤੁਹਾਡੇ ਕੋਲ।
ਤੇ ਗਿੱਲਾ ਹੋਣਾ ਹੀ ਬਸ, ਇਹ ਪਾਣੀ ਨਿਕਲਦਾ ਵਿੱਚ। ਮੂੰਹ ਚ ਸਿੱਧਾ।
कपड़े बाद गिल्ले हो गए।
ਉਹਦੇ ਵਾਲੀ ਮਜ਼ਬੂਤ ਹੈ।
ਹਾਂ, ਉਹ ਤਾਂ ਲਾ ਲਾ ਨਹੀਂ ਮੈਂ ਚੁੱਪ ਕਰਕੇ।